ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਹੈ ਅੱਜ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਕੋਈ ਉਲਾਂਭੇ ਵਾਲੀ ਗੱਲ ਨਾ ਛੱਡਿਆ ਕਰੋ, ਕੋਈ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ। ਜੇ ਕੋਈ ਨਹੀਂ ਆ ਸਕਦਾ, ਵੀਡੀਓ ਕਾਲ ਤੇ ਆਨਲਾਈਨ ਚਵਾਈ ਕਰੋ। ਸੱਜਣੋ, ਪਹੁੰਚਿਆ ਪਿੰਡ ਸਰਹਾਲੀ ਮੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਪ੍ਰਭ ਕੋਲ ਆਏ ਆ, ਦੋ ਵਹਿੜਾਂ ਵਿਖਾਉਣ ਲੱਗੇ ਆ। ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਵਧੀਆ ਵਧੀਆ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਠੀਕ।
ਐਡਰੈਸ ਕਰੀਏ ਬਾਈ ਜੀ ਨੋਟ ਆ।
ਪਿੰਡ ਆਪਣਾ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ?
7986871267, ਇਹ ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਤੋਂ ਕਰੀਏ ਸ਼ੁਰੂਆਤ ਹੈ ਨਾ, ਜਰਸੀ ਕ੍ਰਾਸ ਤੋਂ।
ਹਾਂਜੀ ਹਾਂਜੀ, ਇੱਥੋਂ ਕਰ ਲਓ ਜਰਸੀ ਕ੍ਰਾਸ ਤੋਂ।
ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਵੀਰੇ ਦੂਜਾ ਦਿਨ ਸੂਈ ਨੂੰ, ਪਰਸੋਂ ਸ਼ਾਮਾਂ ਦੀ ਸੂਈ ਆ ਤੇ ਤੜਕੇ ਇੱਕ ਚੌਥੀ ਚਵਾਈ ਹੋਈ ਇਹਦੀ।
ਠੀਕ ਹੈ, ਚਾਰ ਚਵਾਈਆਂ ਹੋਈਆਂ।
ਹਾਂਜੀ, ਚਾਰ ਚਵਾਈਆਂ, ਮਗਰ ਵੱਛਾ ਜੋ।
ਤੇ ਹੁਣ ਬੌਲਾ ਕਿੰਨਾ ਕੁ ਐਡ ਨਾ?
ਬੋਲਾ ਜਿਹੜਾ ਆਪਾਂ ਅੱਜ ਹੀ ਇਹ ਆਪਾਂ ਚੋ ਕੇ ਲਿਆਂਦੀ ਦੋ ਡੰਗ 11 12 ਕਿਲੋ।
11 12 ਕਿਲੋ ਹੈਗਾ ਹੈ।
ਹਾਂ, ਜਿਹੜਾ ਚੋਇਆ ਤੇ ਜਿਹੜਾ ਗਰੰਟੀ ਵਾਲਾ 10 ਕਿਲੋ ਲੋਹੇ ਵਰਗਾ ਹੋਊ, ਖੁੱਲਾ ਡੁੱਲਾ।
10 ਕਿਲੋ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੇ।
ਹਾਂਜੀ, 10 ਕਿਲੋ ਭਾਵੇਂ ਧਾਰ ਹੀ ਮਾਰੇ ਕੋਈ।
ਬੱਚਾ ਕੀ ਮਗਰ ਪਾਤਾ ਨੇ?
ਮਗਰ ਵੱਛਾ ਵਾ।
ਬੱਚਾ ਆ ਗਿਆ।
ਹਾਂ, ਨਾੜੂ ਤੇ ਗਿੱਲਾ ਹੀ ਆ।
ਠੀਕ ਹੈ, ਤੋਰੀਏ। ਲਓ ਸੱਜਣੋ, ਵੈੜ ਚੰਗੀ ਆ, ਸੋਹਣਾ ਢਾਂਚਾ ਏ, ਥਣ ਥੁਣ ਵੀ ਚੰਗਾ ਲੱਗਾ, ਬਿਲਕੁਲ ਹੱਥੀਂ ਮੁੱਠੀ ਵਾਲਾ ਥਣ ਆ। ਤੇ ਠੀਕ ਹੈ ਜੀ, ਬੱਚਾ ਵੀ ਬਿਲਕੁਲ ਗਿੱਲਾ ਹੀ ਆ ਨਾੜੂ ਤੇ।
ਮੁੱਲ ਵੀ ਨਿਗਾਹ ਜਿਹਾ ਕਰ ਦੇਣਾ।
ਫੇਸ ਕੁਆਲਿਟੀ
ਇਹਨੇ ਵੀਰੇ ਚਵਾਈ 7 ਵਜੇ ਦੀ ਆ ਸਵੇਰ ਦੀ।
ਠੀਕ ਆ। ਅੱਜ ਹੀ ਆਈਆਂ ਫਿਰ ਚਵਾਈ ਕਰਕੇ ਹਨਾ।
ਹਾਂਜੀ, ਅੱਜ ਹੀ, ਅੱਜ ਹੀ।
ਠੀਕ ਆ। ਲਓ ਜੀ,
ਠੰਡੀ ਧੀਰੀ ਬਹੁਤ।
ਜਿਸ ਤਰ੍ਹਾਂ ਮਰਜ਼ੀ ਹੈ ਬਹਿ ਜਾ।
ਹਾਂਜੀ, ਆ ਮਗਰੋਂ ਵਿਖਾ ਦਵਾਂ।
ਠੀਕ ਆ, ਬਹਿ ਕੇ ਵਿਖਾਇਓ, ਬਹਿ ਜਾ ਥੱਲੇ ਬਹਿ। ਲਓ ਜੀ, ਇੱਕ ਮਿੰਟ, ਮਗਰੋਂ ਵੀ ਅਡਰ ਕੁਆਲਿਟੀ ਵਿਖਾ ਦਈਏ।
ਐ ਵਿਰਲਿਆਂ ਥਣ ਲੱਗਾ ਬਾਹਰ।
ਇੱਧਰ ਦੇਖਿਓ ਮਾੜਾ। ਲਓ ਜੀ, ਠੀਕ ਆ। ਲਓ ਜੀ ਸੱਜਣ,
ਫੇਸ ਕੁਆਲਿਟੀ ਚੈੱਕ ਕਰਾ ਦੋ। ਬੋਦੀ ਵਾਲੀ ਹੈ ਵੈੜ।
ਕੱਦ ਢਾਂਚਾ ਪੂਰਾ ਵੱਡਾ ਸੱਜਣੋ, ਫੁੱਲ ਵੱਡੇ ਢਾਂਚੇ ਦੇ ਵਿੱਚ ਆ ਗਈ ਆ, ਛੋਟਾ ਨਹੀਂ ਆ।
ਹਾਂਜੀ
ਇਹ ਅੰਦਾਜ਼ਾ ਲਾਇਓ, ਕਿਸੇ ਵੀ ਭੈਣ ਭਰਾ ਨੇ ਇਹਦੀ ਖਰੀਦਦਾਰੀ ਕਰਨੀ ਆ, ਚੋ ਕੇ ਆਈ ਆ ਨਾ।
ਹਾਂਜੀ ਹਾਂਜੀ, ਵੀਰੇ 7 ਵਜੇ ਦੀ ਚਵਾਈ ਹੋਈ ਹੈ।
ਠੀਕ ਠੀਕ ਆ।
ਹਜੇ ਆਹ ਵੱਟ ਵੁੱਟ ਸਾਰੇ ਕੱਢ ਜਾਂਦੀ ਹੈ। ਹਜੇ ਟਾਈਮ ਕੋਈ 4:30 ਦਾ ਹੁੰਦਾ।
ਹਾਂ ਬਿਲਕੁਲ ਬਿਲਕੁਲ ਜੀ, 4:30 ਦਾ ਟਾਈਮ ਹੁੰਦਾ ਹੈ ਸ਼ਾਮ ਦਾ, ਤੇ 7 ਵਜੇ ਤਕਰੀਬਨ ਬਾਈ ਕਹਿੰਦਾ ਮੈਂ ਚਵਾਈ ਕਰਕੇ ਪਾਸ ਕਰਕੇ ਫਿਰ ਲਿਆਂਦੀ ਆ।
ਹਾਂਜੀ, ਕੋਈ ਭੂਰ ਛੱਟਾ ਨਹੀਂ, ਠੰਡੀ ਧੀਰੀ ਬਹੁਤ ਵਾ।
ਅੱਛਾ ਜੀ, ਵਾਹ।
ਹਾਂਜੀ
ਲਓ ਜੀ ਸੱਜਣੋ, ਠੀਕ। ਰੇਟ ਬਾਈ ਜੀ ਫਿਰ ਇਹਦਾ ਪ੍ਰਭ
ਵੀਰੇ, ਰੇਟ ਕਾਨੂੰ ਭਾਵੇਂ ਇਹਦਾ 40 42 ਜੋ ਮਰਜ਼ੀ ਕਰੀ ਜੇ, ਵੱਛੀ ਵੇਚਦੀ ਜਿੱਥੇ ਮਰਜ਼ੀ 45 ਕਰਕੇ ਵੇਚਦੀ ਹੈ।
ਵਿਕਦੀ ਆ, ਆਪਾਂ ਨਹੀਂ ਕਰਨਾ ਨਾ,
ਹਾਂਜੀ, ਮੁੱਲ ਕਰ 35,000 ਰੁਪਈਆ, ਉੱਚੇ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ।
ਕਿੰਨਾ ਕਰ ਦਈਏ?
2000 ਛੱਡ ਦਾਂਗੇ, 33 ਦੀ ਦੇ ਦਾਂਗੇ।
32 ਨਹੀਂ ਨਾ ਦੇ ਦਈਏ ਯਾਰ, ਉਹ ਛੱਡ।
ਕੋਈ ਨਹੀਂ, ਮੇਰਾ ਵੀਰ ਫੋਨ ਲਾਵੇ, ਸੌਦਾ ਕਰ ਲੇ, ਮੋੜਦੇ ਨਹੀਂ ਆ, ਪਤਾ ਨਹੀਂ ਕਿੱਥੇ ਸੌਦਾ ਹੋ ਜਾਣਾ।
ਠੀਕ ਆ, ਚਲੋ ਜੀ ਸੱਜਣੋ, ਮੋੜਦੇ ਨਹੀਂ ਬਾਈ ਕਹਿੰਦਾ, ਜਿੱਥੇ ਵੀ ਸੌਦਾ ਆ ਜਾਊਗਾ ਦੇ ਦੇਵਾਂਗੇ।
ਹਾਂਜੀ, ਖੁੱਲੀਆਂ ਛੋਟਾਂ। ਵੱਛੀ ਖਰਾ ਪਰਾ 15 ਕਿਲੋ ਦੁੱਧ ਚਵਾ ਜੂ, ਸਾਂਭ ਕਰੇ ਤੇ ਕੋਈ।
ਹਾਂ ਠੀਕ ਆ।
ਅੱਗੇ ਆ ਗਈ ਜਰਸੀ ਕ੍ਰਾਸ ਫਿਰ।
ਹਾਂਜੀ।
ਤੇ ਇਹ ਕਿੰਨੇ ਚਿਰ ਦੀ ਆਂਦੇ ਜੇ ਤੁਸੀਂ ਗੱਭਣ ਗਾਂ ਬਣੀ?
ਵੀਰੇ ਆ 40 ਤੋਂ 45 ਦਿਨਾਂ ਦੇ ਵਿੱਚ ਵਾ।
ਅਜੇ ਚੈੱਕ ਕਰਾਤੀ ਤੇ ਨਹੀਂ?
ਹਜੇ ਚੈੱਕ ਨਹੀਂ ਕਰਾਈ, ਪਰ ਘਰ ਵਾਲਿਆਂ ਦੀ ਗਾਰੰਟੀ ਤੇ ਆਉਂਦੇ ਪਹਿਲੇ ਸੂਏ ਵੀ ਤੇ ਦੂਜੇ ਸੂਏ ਹਰਕੀ ਤੀਜੇ ਸੂਏ ਲਈ ਗੱਭਣ ਗਾੜੀ।
ਸਹੀ ਗੱਲ ਹੈ।
ਕਦੀ ਨਹੀਂ ਫਿਰੀ ਜਾਂਦੇ, ਇੱਕ ਵਾਰਾਂ ਵੀ ਨਹੀਂ।
ਠੀਕ ਹੈ।
ਉਹਨਾਂ ਨੇ ਕਹਿਣ ਦੇ ਮੁਤਾਬਕ ਆਪਾਂ ਨੇ ਚੋ ਕੇ ਲਿਆਏ 8 ਕਿਲੋ।
ਹੁਣ ਦੁੱਧ ਕਿੰਨਾ ਕੁ ਬਾਈ ਪ੍ਰਭ? ਜੀ।
ਆਪਾਂ 7 ਕਿਲੋ ਦੀ ਪੱਕੀ ਗਾਰੰਟੀ ਦਵਾਂਗੇ। ਆ ਵੀ 8 ਵਜੇ ਚਵਾਈ, ਪਹਿਲਾਂ ਆ ਚੋਈ, ਮੁੜ ਕੇ ਆ ਚੋਈ।
ਠੀਕ ਆ, ਲੈ ਆਓ।
ਹਾਂਜੀ, ਆਪਾਂ ਦੋ ਡੰਗ ਤਸੱਲੀਆਂ ਕੀਤੀਆਂ।
ਸੱਜਣੋ, ਇਹ ਵੀ ਚੋ ਕੇ ਚਵਾ ਕੇ ਲਿਆਂਦੀ ਆ।
ਆਹ ਵੇ ਲੋ, ਵੇ
ਟਾਈਮ ਤੇ ਤੁਹਾਨੂੰ ਪਹਿਲਾਂ ਦੱਸਤਾ ਕਿ ਸ਼ਾਮ ਦਾ 4:30 ਦਾ, ਤੇ ਇਹ ਵੀ ਚੋਈ ਚਵਾਈ ਆ। ਉਸ ਹਿਸਾਬ ਨਾਲ ਅਡਰ ਕੁਆਲਿਟੀ ਦਾ ਮੇਰੇ ਭੈਣ ਭਰਾ ਕੋਈ ਅੰਦਾਜ਼ਾ ਲਾਇਓ ਜ਼ਰੂਰ। ਤੇ ਠੀਕ ਆ।
ਦੁੱਧ 8 ਕਿਲੋ ਹੀ ਹੋਊਗਾ। ਹਾਂਜੀ, ਬਾਕੀ ਠੰਡੀਆਂ ਧੀਰੀਆਂ ਤੋਂ ਬਈ
ਲਓ ਜੀ। ਹਾਂ, ਲਿਓ। ਲਓ ਜੀ, ਫੇਸ ਕੁਆਲਿਟੀ ਜਰਸੀ ਦੀ ਹੈ।
ਭਾਵੇਂ ਭੈਣਾਂ ਚੋਈ ਜਾਣ, ਭਾਵੇਂ ਵੀਰ ਚੋਈ ਜਾਣ।
ਥਣ ਚੰਗਾ ਲੱਗਾ। ਤੇ ਇਹਦੀ ਕੀਮਤ ਬਾਈ ਜੀ ਫਿਰ?
ਵੀਰੇ ਮੁੱਲ ਜਾਇਜ਼ ਹੀ ਕਰਨੇ ਆ, ਜਿਹਨੇ ਲਈਆਂ ਨਾ ਉਹ ਹੀ ਲੈਣਗੇ ਅੱਜ।
ਸਹੀ ਗੱਲ ਆ।
ਹਾਂਜੀ
ਵਪਾਰੀ ਵੀ ਜਾ ਕੇ 2 ਰੁਪਈਏ ਨਫਾ ਲੈ ਲੈ।
ਹਾਂਜੀ ਹਾਂਜੀ। ਜੇ ਵੀਰੇ ਨਿਕਲੇ ਗੱਭਣ ਫਿਰ ਤੇ ਵੱਛੀ ਆ 25,000 ਦੀ।
ਹਾਂ,
ਆਪਾਂ ਗੱਭਣ ਦੀ ਗਾਰੰਟੀ ਨਹੀਂ ਦਿੰਦੇ, ਪਰ ਘਰ ਵਾਲੇ ਕਹਿੰਦੇ ਕਿ ਸਾਡੀ 40 ਦਿਨਾਂ ਤੋਂ ਪਲੱਸ ਵਾ, ਤੁਹਾਨੂੰ ਪਤਾ ਚੈੱਕ ਨਹੀਂ ਕਰਾ ਸਕਦੇ।
ਸਹੀ ਗੱਲ। ਹਾਂ,
ਤੇ ਮੁੱਲ ਇਹਦਾ ਘਰ ਨੂੰ ਭਾਵੇਂ 22 20 ਜੋ ਮਰਜ਼ੀ ਕਰੀ ਜਾਈਏ, 16,000 ਚ ਮਾਨਤਾਨ ਕਰ ਦਾਂਗੇ।
ਕਿੰਨਾ ਕਰ ਦੇ ਜੀ?
ਕਿੰਨਾ ਕਰਦੇ ਹੋ ਤੁਸੀਂ ਤਾਂ?
ਨਹੀਂ, ਆਪ ਦੀ ਖੁਸ਼ੀ ਨਾਲ ਲਾ ਦਿਓ,
14,000 ਦੀ ਦੇ ਦਾਂਗੇ, ਉਹ ਚੋਂ ਹੀ ਮਾਨਤਾਨ ਹੋ ਜੂ ਮੇਰਾ ਵੀਰ ਫੋਨ ਕੋਈ ਨਹੀਂ, 13 ਦੀ ਦੇ ਦਾਂਗੇ।
ਦੇ ਦਿਓ। ਹੋਰ ਹਜ਼ਾਰ ਛੱਡ ਦਿਓ, 13 ਹੀ ਬਾਬੇ ਨਾਨਕ ਵਾਲੀਆਂ ਚੱਲਣ ਦੀ ਹਨਾ।
ਹਾਂਜੀ ਹਾਂਜੀ।
ਲਾ ਦਿਓ ਮਗਰੋਂ, ਇੱਕ ਵਾਰ ਲੇਵਾ ਵਿਖਾ ਦਿਓ, ਲਾ ਵਿਖਾਇਓ।
ਠੰਡੀ ਧੀਰੀ ਬਹੁਤ ਵੱਛੀ,
ਲਓ ਸੱਜਣੋ, 13,000 ਦੀ ਇਹ ਵੈੜ ਮਿਲ ਜੂਗੀ ਜਰਸੀ।
8 ਕਿਲੋ ਦੁੱਧ, 7 ਦੀ ਗਾਰੰਟੀ ਲੋਹੇ ਵਰਗਾ।
ਠੀਕ ਹੈ, 7 ਕਿਲੋ ਦੀ ਗਰੰਟੀ ਆ।
ਹਾਂਜੀ ਹਾਂਜੀ। ਇਹਦੇ ਥੱਲੇ 11 12 ਕਿਲੋ, 10 ਦੀ ਗਾਰੰਟੀ ਆਪਣੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂ।